ਜੈ ਭੀਮ, ਜੈ ਭਾਰਤ ਸਾਥੀਓ। ਅੱਜ ਤੁਹਾਡੇ ਨਾਲ ਇੱਕ ਜਾਣਕਾਰੀ ਸ਼ੇਅਰ ਕਰਦੇ ਹਾਂ ਕਿ ਪਝੱਤਰ ਸਾਲ ਹੋ ਚੁੱਕੇ ਭਾਰਤ ਨੂੰ ਆਜ਼ਾਦ ਹੋਏ ਨੂੰ, ਹੁਣ ਤੱਕ ਲਗਭਗ ਤਿੰਨ ਸੌ ਦੇ ਆਸ-ਪਾਸ ਮੁੱਖ ਮੰਤਰੀ ਪੂਰੇ ਇੰਡੀਆ ਵਿੱਚ ਸਹੁੰ ਚੱਕ ਚੁੱਕੇ ਆ, ਜਿਨ੍ਹਾਂ ਵਿੱਚੋਂ ਸਿਰਫ ਅੱਠ ਦਲਿਤ ਸੀਐਮ ਦਲਿਤ ਸੀਐਮ ਬਣੇ ਆ। ਉਹਨਾਂ ਦੀ ਇੱਕ ਲਿਸਟ ਆਈ ਸੀ, ਰਿਪੋਰਟ ਆਈ ਸੀ ਤੇ ਮੈਂ ਸੋਚਿਆ ਕਿ ਚਲੋ ਤੁਹਾਡੇ ਨਾਲ ਜਿਹੜੀ ਸ਼ੇਅਰ ਕਰੀਏ। ਇਹਨਾਂ ਅੱਠਾਂ ਵਿੱਚੋਂ ਵੀ ਸਿਰਫ ਇੱਕ ਹੀ ਦਲਿਤ ਚੀਫ ਮਿਨਿਸਟਰ, ਦਲਿਤ ਮੁੱਖ ਮੰਤਰੀ ਐਵੇਂ ਦੇ ਹੋਏ ਆ ਜਿਨ੍ਹਾਂ ਨੇ ਆਪਣਾ ਪੰਜ ਸਾਲ ਦਾ ਜਿਹੜਾ ਟਾਈਮ ਪੀਰੀਅਡ ਹੈਗਾ ਉਹ ਪੂਰਾ ਕੀਤਾ। ਬਾਕੀ ਕੋਈ ਮਹੀਨੇ ਵਾਸਤੇ ਬਣਿਆ, ਕੋਈ ਸਾਲ ਵਾਸਤੇ ਬਣਿਆ। ਤਾਂ ਚਲੋ ਆਪਾਂ ਦੇਖਦੇ ਹਾਂ ਜੀ ਇਹਨਾਂ ਦੇ ਨਾਮ, ਸਟੇਟ, ਪਾਰਟੀ ਔਰ ਕਦੋਂ ਤੋਂ ਕਿੰਨੇ ਸਾਲ ਜਾਂ ਕਿੰਨੇ ਮਹੀਨੇ ਲਈ ਇਹ ਜਿਹੜੇ ਮੁੱਖ ਮੰਤਰੀ ਇਹ ਰਹੇ ਆ। ਦਮੋਦਰਮ ਆਂਧਰਾ ਪ੍ਰਦੇਸ਼ ਤੋਂ ਇੰਡੀਅਨ ਨੈਸ਼ਨਲ ਕਾਂਗਰਸ ਦੇ ਦਲਿਤ ਮੁੱਖ ਮੰਤਰੀ ਬਣੇ ਪਹਿਲੇ ਉੱਨੀ ਸੌ ਜਨਵਰੀ ਉੱਨੀ ਸੌ ਸੱਠ ਤੋਂ ਮਾਰਚ ਉੱਨੀ ਸੌ ਬਾਹਠ, ਦੋ ਸਾਲ ਤੇ ਦੋ ਮਹੀਨੇ ਇੱਕ ਦਿਨ ਲਈ। ਭੋਲਾ ਪ੍ਰਸਾਦ ਸ਼ਾਸਤਰੀ ਬਿਹਾਰ ਤੋਂ ਮੁੱਖ ਮੰਤਰੀ ਬਣੇ। ਪਹਿਲਾਂ ਬਣੇ ਇਹ ਮਾਰਚ ਉੱਨੀ ਸੌ ਅਠਾਹਠ ਤੋਂ ਜੂਨ ਉੱਨੀ ਸੌ ਅਠਾਹਠ, ਕੁਝ ਕੁ ਮਹੀਨਿਆਂ ਵਾਸਤੇ। ਫਿਰ ਜੂਨ ਉੱਨੀ ਸੌ ਉਣਹੱਤਰ ਤੋਂ ਜੁਲਾਈ ਉੱਨੀ ਸੌ ਉਣਹੱਤਰ, ਇੱਕ ਦੋ ਮਹੀਨਿਆਂ ਵਾਸਤੇ। ਫਿਰ ਜੂਨ ਉੱਨੀ ਸੌ ਇਕਹੱਤਰ ਤੋਂ ਜਨਵਰੀ ਉੱਨੀ ਸੌ ਬਹੱਤਰ, ਇਹ ਵੀ ਕੁਝ ਮਹੀਨਿਆਂ ਵਾਸਤੇ। ਟੋਟਲ ਇਹ ਤਿੰਨ ਵਾਰੀ ਸੀਐਮ ਬਣੇ ਆ ਔਰ ਟੋਟਲ ਇਹਨਾਂ ਦਾ ਜਿਹੜਾ ਸਮਾਂ ਸੀਗਾ ਦਸ ਮਹੀਨੇ ਛੱਬੀ ਦਿਨ ਦੇ ਆਸ-ਪਾਸ ਇਹਨਾਂ ਨੇ ਟੋਟਲ ਜਿਹੜੀ ਚੀਫ ਮਿਨਿਸਟਰ ਦੇ ਪਦ 'ਤੇ ਜਿਹੜਾ ਕੰਮ ਇਹਨਾਂ ਨੇ ਕੀਤਾ। ਅੱਗੇ ਆਈ ਰਾਮ ਸੁੰਦਰ ਦਾਸ, ਬਿਹਾਰ ਤੋਂ ਜਨਤਾ ਪਾਰਟੀ ਨੇ ਇਹਨਾਂ ਨੂੰ ਬਣਾਇਆ ਅਪ੍ਰੈਲ ਉੱਨੀ ਸੌ ਉਨਾਸੀ ਤੋਂ ਲੈ ਕੇ ਫਰਵਰੀ ਉੱਨੀ ਸੌ ਅੱਸੀ, ਸਿਰਫ ਛੇ ਮਹੀਨੇ ਤੇ ਸਤਾਈ ਦਿਨ ਵਾਸਤੇ। ਨੈਕਸਟ ਅੱਗੇ ਹੈਗੇ ਜਗਨਨਾਥ ਪਹਾੜੀਆ, ਰਾਜਸਥਾਨ ਤੋਂ ਬਣਿਆ, ਇੰਡੀਅਨ ਨੈਸ਼ਨਲ ਕਾਂਗਰਸ ਨੇ ਬਣਾਇਆ ਇਹਨਾਂ ਨੂੰ ਜੂਨ ਉੱਨੀ ਸੌ ਅੱਸੀ ਤੋਂ ਲੈ ਕੇ ਜੁਲਾਈ ਉੱਨੀ ਸੌ ਇਕਿਆਸੀ ਤੱਕ, ਇੱਕ ਸਾਲ ਤੇ ਇੱਕ ਮਹੀਨਾ ਤੇ ਸੱਤ ਦਿਨ ਲਗਭਗ ਜਿਹੜੇ ਇਹ ਸੀਐਮ ਬਣ ਕੇ ਰਹੇ ਆ। ਸੁਸ਼ੀਲ ਕੁਮਾਰ ਸ਼ਿੰਦੇ ਜੀ ਮਹਾਰਾਸ਼ਟਰ ਤੋਂ ਬਣੇ ਆ, ਜਨਵਰੀ ਦੋ ਹਜ਼ਾਰ ਤਿੰਨ ਤੋਂ ਲੈ ਕੇ ਨਵੰਬਰ ਦੋ ਹਜ਼ਾਰ ਚਾਰ ਤੱਕ, ਇੱਕ ਸਾਲ ਤੇ ਨੌਂ ਮਹੀਨਾ ਸਤਾਰਾਂ ਦਿਨ ਇਹਨਾਂ ਨੇ ਆਪਣਾ ਮੁੱਖ ਮੰਤਰੀ ਰਹੇ ਆ। ਇਹਦੇ ਵਿੱਚ ਇੱਕ ਦਲਿਤ ਚੀਫ ਮਿਨਿਸਟਰ ਦਾ ਨਾਮ ਨਹੀਂ ਹੈਗਾ, ਜੀਨਤ ਰਾਮ ਮਾਂਝੀ ਜੀ ਬਿਹਾਰ ਤੋਂ ਮੁੱਖ ਮੰਤਰੀ ਬਣੇ ਦੋ ਹਜ਼ਾਰ ਚੌਦਾਂ ਵਿੱਚ। ਉਹਨਾਂ ਦਾ ਵਿੱਚ ਇਹਦੇ ਲਿਸਟ 'ਤੇ ਨਾਮ ਨਹੀਂ ਸੀਗਾ, ਮੈਂ ਤੁਹਾਨੂੰ ਦੱਸਦਾ ਹਾਂ। ਚਰਨਜੀਤ ਚੰਨੀ ਜੀ ਪੰਜਾਬ ਤੋਂ ਕਾਂਗਰਸ ਨੇ ਮੁੱਖ ਮੰਤਰੀ ਬਣਾਏ ਸਤੰਬਰ ਦੋ ਹਜ਼ਾਰ ਇੱਕੀ ਤੋਂ ਮਾਰਚ ਦੋ ਹਜ਼ਾਰ ਬਾਈ ਤੱਕ, ਪੰਜ ਮਹੀਨੇ ਚੌਵੀ ਦਿਨ ਇਹਨਾਂ ਨੇ ਜਿਹੜਾ ਮੁੱਖ ਮੰਤਰੀ ਪਦ ਜਿਹੜਾ ਕੰਮ ਕੀਤਾ। ਉਸ ਤੋਂ ਇਹਨਾਂ ਜਿਹੜੇ ਉੱਪਰਲੇ ਮੈਂ ਤੁਹਾਨੂੰ ਦੱਸੇ ਹੈਗੇ ਆ ਸੱਤ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ, ਜਿਹੜੇ ਜੀਨਤ ਰਾਮ ਮਾਂਝੀ ਜੀ ਮਿਲਾ ਕੇ ਇਹਨਾਂ ਟੋਟਲ ਦਾ ਜਿਹੜਾ ਟਾਈਮ ਪੀਰੀਅਡ ਹੈਗਾ, ਦਲਿਤ ਮੁੱਖ ਮੰਤਰੀ ਜਿਹੜੇ ਪੂਰੇ ਭਾਰਤ ਵਿੱਚ ਹੋਏ ਆ ਇਹ, ਇਹਨਾਂ ਦਾ ਛੇ ਸਾਲ ਤੋਂ ਕੁਝ ਮਹੀਨੇ ਜਿਹੜੇ ਇਹਨਾਂ ਦਾ ਕਾਰਜਕਾਲ ਰਿਹਾ। ਉਹਨਾਂ ਤੋਂ ਬਾਅਦ ਆਏ ਸਾਡੇ ਕੁਮਾਰੀ ਮਾਇਆਵਤੀ ਜੀ, ਉੱਤਰ ਪ੍ਰਦੇਸ਼ 'ਚ ਬਹੁਜਨ ਸਮਾਜ ਪਾਰਟੀ ਨੇ ਇਹਨਾਂ ਨੂੰ ਮੁੱਖ ਮੰਤਰੀ ਬਣਾਇਆ। ਇਹ ਇੱਕੋ ਇੱਕ ਦਲਿਤ ਮੁੱਖ ਮੰਤਰੀ ਹੋਏ ਆ ਜਿਨ੍ਹਾਂ ਨੇ ਆਪਣਾ ਪੰਜ ਸਾਲ ਦਾ ਜਿਹੜਾ ਟਾਈਮ ਪੀਰੀਅਡ ਹੈਗਾ ਪੂਰਾ ਕੀਤਾ, ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ। ਟੋਟਲ ਇਹ ਯੂਪੀ ਦੇ ਵਿੱਚ ਮੁੱਖ ਮੰਤਰੀ ਸੱਤ ਸਾਲ ਇੱਕ ਮਹੀਨਾ ਤੇ ਅਠਾਰਾਂ ਦਿਨ ਮੁੱਖ ਮੰਤਰੀ ਰਹੇ ਆ। ਤੇ ਇਹ ਪਹਿਲਾਂ ਬਣੇ ਜੂਨ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਅਕਤੂਬਰ ਉੱਨੀ ਸੌ ਪਚਾਨਵੇਂ, ਫਿਰ ਮਾਰਚ ਉੱਨੀ ਸੌ ਸਤਾਨਵੇਂ ਤੋਂ ਸਤੰਬਰ ਉੱਨੀ ਸੌ ਸਤਾਨਵੇਂ, ਮਈ ਦੋ ਹਜ਼ਾਰ ਦੋ ਤੋਂ ਅਗਸਤ ਦੋ ਹਜ਼ਾਰ ਤਿੰਨ, ਫਿਰ ਮਈ ਦੋ ਹਜ਼ਾਰ ਸੱਤ ਤੋਂ ਮਾਰਚ ਦੋ ਹਜ਼ਾਰ ਬਾਰਾਂ ਤੱਕ। ਇਹ ਜਿਹੜੀ ਲਾਸਟ ਵਾਲੀ ਸਰਕਾਰ ਸੀਗੀ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਬਾਰਾਂ, ਇਹ ਇੰਡੀਪੈਂਡੈਂਟ ਪੂਰੀ ਕੁਮਾਰੀ ਮਾਇਆਵਤੀ ਜੀ ਨੇ ਉੱਤਰ ਪ੍ਰਦੇਸ਼ ਵਿੱਚ ਆਪਣੇ ਦਮ ਤੇ ਪੂਰੀ ਸਰਕਾਰ ਇਹ ਚਲਾਈ ਆ। ਤੋ ਇਹ ਸੀ ਅੱਜ ਦਾ ਡਾਟਾ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਸ਼ੇਅਰ ਕਰ ਦਿਓ, ਔਰ ਅਗਰ ਤੁਸੀਂ ਹੋਰ ਇਸੇ ਤਰੀਕੇ ਦੀਆਂ ਵੀਡੀਓ ਦੇਖਣਾ ਚਾਹੁੰਦੇ ਹੋ ਮੇਰੇ ਚੈਨਲ ਤੇ, ਤੇ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਨਵਾਂ ਚੈਨਲ ਬਣਾਇਆ, ਇਹ ਚੈਨਲ ਤੁਹਾਡੇ ਆਪਣੇ ਭਰਾ ਦਾ, ਤੁਸੀਂ ਇਹ ਚੈਨਲ ਨੂੰ ਸਬਸਕ੍ਰਾਈਬ ਕਰੋ। ਮੈਂ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਇੱਦਾਂ ਦੀਆਂ ਜਾਣਕਾਰੀਆਂ ਦਿੰਦਾ ਰਹਾਂ ਜੀ। Thank you ਜੀ। ਜੈ ਭੀਮ, ਜੈ ਭਾਰਤ।